ਮਾਤਾ ਜੀ, ਜਵਾਨ ਪੁੱਤ ਜਦੋਂ ਘਰ ਦੇ ਵਿੱਚ ਇਸ ਤਰੀਕੇ ਨਾਲ ਮੰਜੇ ਤੇ ਪੈ ਜਾਂਦਾ ਨਾ, ਤਾਂ ਬਜ਼ੁਰਗ ਮਾਂ ਬਾਪ ਜਿਹੜੇ ਨੇ ਜਿੰਦੇ ਜੀ ਮਰ ਜਾਂਦੇ ਨੇ।
ਮਰ ਜਾਂਦੇ ਆ ਜੀ। ਇਹੀ ਤੇ ਕਮਾਉਣ ਵਾਲਾ, ਇਹਦੇ ਸਿਰ ਤੇ ਘਰ ਚੱਲਦਾ ਸਾਡਾ। ਇਹੀ ਮੰਜੇ ਤੇ ਪਿਆ ਸਾਡਾ ਘਰ ਤਾਂ ਹੁਣ ਮੁੱਦਾ ਹੋ ਗਿਆ। ਅਸੀਂ ਤੇ ਇਹੋ ਮੰਗ ਚਾਹੁੰਦੇ ਵੀ ਇਹ ਛੇਤੀ ਤੋਂ ਛੇਤੀ ਠੀਕ ਹੋ ਜਾਏ।
24 ਦਿਨਾਂ ਦੇ ਵਿੱਚ ਅੰਮ੍ਰਿਤ ਨੇ ਕਦੇ ਉਸ ਤਰੀਕੇ ਨਾਲ ਆਵਾਜ਼ ਦਿੱਤੀ ਆਪਣੇ ਮਾਂ-ਬਾਪ ਨੂੰ ਜਿਸ ਤਰੀਕੇ ਨਾਲ ਪਹਿਲਾਂ ਦਿੰਦਾ ਸੀ, ਮਾਤਾ ਬਣਾਇਆ ਕੀ ਆ, ਮਾਤਾ ਕੀ ਕਰਦੀ ਪਈ?
ਨਹੀਂ, ਇੱਦਾਂ ਕਦੀ ਨਹੀਂ ਆਵਾਜ਼ ਦਿੱਤੀ ਇਹਨੇ। 24 ਦਿਨ ਹੋ ਗਏ, ਕਦੀ ਨਹੀਂ ਇਹਨੇ ਆਵਾਜ਼ ਮਾਰੀ।
ਆਦੇ ਕੰਨ ਵੀ ਤਰਸਦੇ ਨੇ ਇਹਦੀ ਆਵਾਜ਼ ਸੁਣਨ ਨੂੰ ਵਿਚਾਰੇ ਦੇ।
ਹਾਂਜੀ, ਆਉਂਦੀ ਆ ਤੇ ਵੇਖ ਕੇ ਚਲ ਜਾਂਦੀ ਵੀ ਮੈਨੂੰ ਆਵਾਜ਼ ਨਹੀਂ ਦਿੰਦਾ। ਅਸੀਂ ਚਾਹੁੰਦੇ ਕਿ ਛੇਤੀ ਤੋਂ ਛੇਤੀ ਠੀਕ ਹੋ ਜਾਏ, ਤੁਹਾਨੂੰ ਪਹਿਲਾਂ ਵਾਂਗੂ ਆਵਾਜ਼ ਦੇਵੇ।
ਘਰ ਦਾ ਜਿਸ ਤਰੀਕੇ ਨਾਲ ਤੁਸੀਂ ਦੱਸਦੇ ਸੀ ਕਿ ਘਰ ਦੇ ਵਿੱਚ ਕਮਾਊ ਪੁੱਤ ਸੀ, ਕਮਾਉਂਦਾ ਸੀ, ਕਿੱਦਾਂ ਕਮਾਈ ਕਰਦਾ ਸੀ, ਕੀ ਕਰਦਾ ਸੀ ਜਿਹਦੇ ਨਾਲ ਘਰ ਚੱਲਦਾ ਸੀ?
ਗੁਰਦੁਆਰੇ ਸਾਹਿਬ ਜੀ ਪਾਠ ਕਰਦਾ ਸੀ, ਬੱਚਿਆਂ ਨੂੰ ਅੰਮ੍ਰਿਤ ਛਕਾਇਆ ਵਾ, ਛੋਟੇ ਛੋਟਿਆਂ ਨੂੰ ਕੀਰਤਨ ਗੱਤਕਾ ਸਿਖਾਲਦਾ ਗੁਰਦੁਆਰੇ ਸਾਹਿਬ।
ਲੰਬੀ ਉਮਰ ਵਾਸਤੇ ਦਰਸ਼ਕਾਂ ਦੇ ਅੱਗੇ ਅਪੀਲ ਕਰਦੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦਾ ਪੁੱਤ ਦਾ ਇਲਾਜ ਇੱਕ ਸਹੀ ਢੰਗ ਦੇ ਨਾਲ ਹੋ ਜਾਵੇ, ਜਿਸ ਤੋਂ ਬਾਅਦ ਉਹ ਫਿਰ ਤੋਂ ਆਪਣੇ ਪਰਿਵਾਰ ਵਾਸਤੇ ਕੁਝ ਕਮਾ ਸਕੇ, ਆਪਣੇ ਪਰਿਵਾਰ ਵਾਸਤੇ ਕੁਝ ਕਰ ਸਕੇ। ਨੰਬਰ ਅਸੀਂ ਇਸ ਪਰਿਵਾਰ ਦਾ ਜ਼ਰੂਰ ਦੇਵਾਂਗੇ ਤਾਂ ਜੋ ਇਸ ਪਰਿਵਾਰ ਤੱਕ ਰਾਬਤਾ ਕੀਤਾ ਜਾਵੇ, ਇਸ ਪਰਿਵਾਰ ਦੀ ਮਦਦ ਵਾਸਤੇ ਦਰਸ਼ਕ ਅੱਗੇ ਆ ਸਕਣ। 9417288453। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha Worldwide TV। ਅਕਸਰ ਜਿਹੜਾ ਕਮਾਉਣ ਵਾਲਾ ਘਰ ਦੇ ਵਿੱਚ ਹੁੰਦਾ ਵਾ, ਜੇਕਰ ਉਹ ਖੁਦ ਮੰਜੇ ਤੇ ਪੈ ਜਾਵੇ ਤਾਂ ਜ਼ਰੂਰ ਕਿਤੇ ਨਾ ਕਿਤੇ ਪਰਿਵਾਰ ਵਾਸਤੇ ਪਰੇਸ਼ਾਨੀ ਬਣ ਜਾਂਦੀ ਹੈ। ਇਸੇ ਤਰੀਕੇ ਦੀ ਇੱਕ ਤਸਵੀਰ ਦਿਖਾਵਾਂਗੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਰਪੁਰੇ ਦੀ, ਕਿ ਜਿੱਥੇ ਇੱਕ ਅੰਮ੍ਰਿਤਧਾਰੀ ਗੁਰਸਿੱਖ ਵੀਰ ਆ, ਇੱਕ ਨੌਜਵਾਨ ਆ 20 ਸਾਲ, ਜਿਸ ਨੇ ਆਪਣੇ ਪਰਿਵਾਰ ਵਾਸਤੇ ਬੜੀ ਹੀ ਮਿਹਨਤ ਕੀਤੀ। ਗੁਰੂ ਘਰ ਜਾ ਕੇ ਸੇਵਾ ਕਰਦਾ ਸੀ, ਕੀਰਤਨ ਕਰਦਾ ਸੀ ਅਤੇ ਬੱਚਿਆਂ ਨੂੰ ਕਲਾਸਾਂ ਦਿੰਦਾ ਸੀ ਕੀਰਤਨ ਦੀਆਂ। ਤਾਂ ਅੱਜ ਉਹੀ ਨੌਜਵਾਨ ਮੰਜੇ ਤੇ ਪਿਆ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ। ਤਸਵੀਰ ਆ ਅੰਮ੍ਰਿਤ ਦੀ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਰਪੁਰੇ ਦਾ ਪਰਿਵਾਰ ਆ। ਪਰਿਵਾਰ ਦੇ ਹਾਲਾਤ ਵੀ ਐਡੇ ਕੋਈ ਖਾਸ ਵਧੀਆ ਨਹੀਂ ਹੈਗੇ ਕਿ ਜਿਸ ਦੇ ਨਾਲ ਉਹ ਆਪਣੇ ਬੇਟੇ ਦਾ ਇਲਾਜ ਇੱਕ ਸਹੀ ਢੰਗ ਦੇ ਨਾਲ ਕਰਵਾ ਸਕਣ। ਅੰਮ੍ਰਿਤ ਅੱਜ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ। ਮਾਂ-ਬਾਪ ਬਜ਼ੁਰਗ ਹੱਥ ਜੋੜ ਕੇ ਸੰਗਤ ਅੱਗੇ, ਦਰਸ਼ਕਾਂ ਅੱਗੇ ਮਦਦ ਮੰਗ ਰਹੇ ਨੇ ਇਲਾਜ ਦੀ, ਕਿ ਉਹਨਾਂ ਦੇ ਬੇਟੇ ਦਾ ਇੱਕ ਇਲਾਜ ਸਹੀ ਢੰਗ ਨਾਲ ਹੋ ਜਾਵੇ ਤਾਂ ਜੋ ਉਹਨਾਂ ਦਾ ਬੇਟਾ ਫਿਰ ਤੋਂ ਆਪਣੇ ਪਰਿਵਾਰ ਵਾਸਤੇ ਕੋਈ ਤਿਲ ਫੁੱਲ ਬਾਹਰੋਂ ਕਮਾ ਕੇ ਲਿਆ ਸਕੇ ਤੇ ਆਪਣੇ ਬਜ਼ੁਰਗ ਮਾਂ-ਬਾਪ ਅਤੇ ਆਪਣੇ ਭੈਣ ਭਰਾ ਨੂੰ ਖੁਆ ਸਕੇ। ਪੰਜ ਭੈਣ ਭਰਾ ਨੇ, ਛੋਟੇ ਨੇ, ਘਰ 'ਚ ਵੱਡਾ ਸੀ, ਕਮਾਉਣ ਵਾਲਾ ਸੀ, ਪਰ ਕਿਤੇ ਨਾ ਕਿਤੇ ਇਸ ਵੇਲੇ ਪਰਿਵਾਰ ਦੇ ਉੱਤੇ ਵੀ ਇੱਕ ਦੁੱਖਾਂ ਦਾ ਪਹਾੜ ਡਿੱਗਾ ਵਾ, ਕਿਉਂਕਿ ਅੰਮ੍ਰਿਤ ਖੁਦ ਅੱਜ ਵੈਂਟੀਲੇਟਰ ਤੇ ਆ, ਖੁਦ ਅੱਜ ਮਦਦ ਮੰਗ ਰਹੇ ਨੇ ਪਰਿਵਾਰ ਕਿ ਉਹਨਾਂ ਦਾ ਬੇਟਾ ਠੀਕ ਹੋ ਜਾਵੇ ਤਾਂ ਜੋ ਉਹ ਆਪਣੇ ਪਰਿਵਾਰ ਵਾਸਤੇ ਫਿਰ ਤੋਂ ਕੁਝ ਕਰ ਸਕੇ। ਘਰ ਦੇ ਵਿੱਚ ਵੱਡਾ ਸੀ। ਗੱਲਬਾਤ ਕਰਾਂਗੇ ਮਾਤਾ ਨਾਲ। ਮਾਤਾ ਜੀ, ਜਵਾਨ ਪੁੱਤ ਜਦੋਂ ਘਰ ਦੇ ਵਿੱਚ ਇਸ ਤਰੀਕੇ ਨਾਲ ਮੰਜੇ ਤੇ ਪੈ ਜਾਂਦਾ ਨਾ, ਤਾਂ ਬਜ਼ੁਰਗ ਮਾਂ ਬਾਪ ਜਿਹੜੇ ਨੇ ਜਿੰਦੇ ਜੀ ਮਰ ਜਾਂਦੇ ਨੇ।
ਮਰ ਜਾਂਦੇ ਆ ਜੀ। ਇਹੀ ਤੇ ਕਮਾਉਣ ਵਾਲਾ, ਇਹਦੇ ਸਿਰ ਤੇ ਘਰ ਚੱਲਦਾ ਸਾਡਾ। ਇਹੀ ਮੰਜੇ ਤੇ ਪਿਆ ਸਾਡਾ ਘਰ ਤਾਂ ਹੁਣ ਮੁੱਦਾ ਹੋ ਗਿਆ। ਅਸੀਂ ਤੇ ਇਹੋ ਮੰਗ ਚਾਹੁੰਦੇ ਵੀ ਇਹ ਛੇਤੀ ਤੋਂ ਛੇਤੀ ਠੀਕ ਹੋ ਜਾਏ।
ਭਾਣਾ ਕਿੱਦਾਂ ਵਰਤਦਾ ਮਾਤਾ ਇਦਾਂ?
ਇੱਕ ਆਧੀ ਗਏ ਸੀ, ਪਤਾ ਨਹੀਂ ਵੀ ਹੁਣ ਪਾਠ ਕਰਕੇ ਆਉਣ ਡੇ ਕਿ ਜੇ ਜਾਣ ਡੇ ਸੀ, ਉੱਥੇ ਰਾਹ 'ਚ ਜਾਂਦੇ ਐਕਸੀਡੈਂਟ ਹੋਇਆ ਇਹਨਾਂ ਦਾ, ਡੱਲੇ ਮੋੜ ਤੋਂ ਅੱਗੇ ਜਾ ਕੇ ਥੋੜ੍ਹਾ ਜਿਹਾ ਉੱਥੇ ਡੱਲੇ 'ਤੇ ਹੋਇਆ, ਅਤੇ ਉੱਥੇ ਉਹਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ, ਜੇ ਚੁੱਕਿਆ ਹੀ ਆ ਤਾਂ ਉਹ ਭਾਟੀ ਵਾਲੇ ਹਸਪਤਾਲ ਖੜ੍ਹਿਆ, ਕਿਸੇ ਨੇ ਕੇਅਰ ਨਹੀਂ ਕੀਤੀ, ਉੱਦਾਂ ਹੀ ਪਿਆ ਰਿਹਾ। ਫਿਰ ਇੱਥੋਂ 2:30 ਵਜੇ ਅਸੀਂ ਗਏ ਅਤੇ ਫਿਰ ਇਹਨੂੰ ਲੈ ਕੇ ਐਂਬੂਲੈਂਸ 'ਚ ਤਾਂ ਅੰਮ੍ਰਿਤਸਰ ਖੜ੍ਹਿਆ ਹੋਠੀਆਂ 'ਚ।
ਅੱਜ ਕਿੰਨਾ ਸਮਾਂ ਹੋ ਗਿਆ ਇਸ ਤਰੀਕੇ ਨਾਲ ਅੰਮ੍ਰਿਤ ਨੂੰ ਮੰਜੇ ਤੇ ਪਿਆ?
ਇਹਨਾਂ ਨੂੰ ਹੋ ਗਏ 23-24 ਦਿਨ ਹੋ ਗਏ, ਅੱਜ 2 ਤਰੀਕ ਦੀ ਸੱਟ ਲੱਗੀ ਇਹਨਾਂ ਨੂੰ।
ਕੋਈ ਫਰਕ ਲੱਗਾ?
ਅੱਗੇ ਨਾਲੋਂ ਥੋੜ੍ਹਾ ਜਿਹਾ ਫਰਕ ਪਿਆ ਵਾ, ਅੱਖਾਂ ਉੱਖਾਂ ਖੋਲ੍ਹਦਾ ਵੇਂਹਦਾ ਜ਼ਿਆਦਾ, ਨਹੀਂ ਤਾਂ ਅੱਗੇ ਬਿਲਕੁਲ ਨਹੀਂ ਹੁੰਦਾ ਸਹਿੰਦਾ।
ਇਹਨਾਂ 24 ਦਿਨਾਂ ਦੇ ਵਿੱਚ ਅੰਮ੍ਰਿਤ ਨੇ ਕਦੇ ਉਸ ਤਰੀਕੇ ਨਾਲ ਆਵਾਜ਼ ਦਿੱਤੀ ਆਪਣੇ ਮਾਂ-ਬਾਪ ਨੂੰ ਜਿਸ ਤਰੀਕੇ ਨਾਲ ਪਹਿਲਾਂ ਦਿੰਦਾ ਸੀ, ਮਾਤਾ ਬਣਾਇਆ ਕੀ ਆ, ਮਾਤਾ ਕੀ ਕਰਦੀ ਪਈ ਹੈ?
ਨਹੀਂ, ਇੱਦਾਂ ਕਦੀ ਨਹੀਂ ਆਵਾਜ਼ ਦਿੱਤੀ ਇਹਨੇ। 24 ਦਿਨ ਹੋ ਗਏ, ਕਦੀ ਨਹੀਂ ਇਹਨੇ ਆਵਾਜ਼ ਮਾਰੀ।
ਇਸ ਮਾਂ ਦੇ ਕੰਨ ਵੀ ਤਰਸਦੇ ਨੇ ਇਹਦੀ ਆਵਾਜ਼ ਸੁਣਨ ਨੂੰ ਵਿਚਾਰੇ ਦੇ।
ਹਾਂਜੀ, ਆਉਂਦੀ ਆ ਤੇ ਵੇਖ ਕੇ ਚਲ ਜਾਂਦੀ ਵੀ ਮੈਨੂੰ ਆਵਾਜ਼ ਨਹੀਂ ਦਿੰਦਾ। ਕਦੀ ਆਵਾਜ਼ ਦੇ ਕੇ ਨਹੀਂ ਇਹਨੇ ਹੁਣ ਉਦਣ ਦਾ ਬੋਲਿਆ, ਨਹੀਂ ਤੇ ਆਉਂਦਾ ਜਾਂਦਾ ਮਾਤਾ ਕਰਦਾ ਹੁੰਦਾ, ਕਦੀ ਕੁਛ ਬਣਾ ਦਿਓ, ਕਦੀ ਕੁਛ ਦੇ ਦਿਓ। ਆਉਂਦੇ ਜਾਂਦੇ ਕਦੀ ਕਿਸੇ ਨਾਲ ਡਹਿ ਪੈਂਦੇ ਹੁੰਦੇ ਗੱਲਾਂ ਮਾਰਨ, ਕਦੀ ਕਿਸੇ ਨਾਲ। ਹੁਣ ਆਵਾਜ਼ ਤੋਂ ਤਰਸ ਗਏ ਇਹਨੇ। ਅਸੀਂ ਚਾਹੁੰਦੇ ਕਿ ਛੇਤੀ ਤੋਂ ਛੇਤੀ ਠੀਕ ਹੋ ਜਾਏ, ਤੁਹਾਨੂੰ ਪਹਿਲਾਂ ਵਾਂਗੂ ਆਵਾਜ਼ ਦੇਵੇ। ਹਾਂਜੀ।
ਬਾਪੂ ਜੀ, ਅੰਮ੍ਰਿਤ ਦਾ ਜਵਾਨ ਪੋਤਾ, ਇਹਨੇ ਤੁਹਾਡੀ ਸੇਵਾ ਕਰਨੀ ਸੀ, ਅੱਜ ਤੁਸੀਂ ਬਜ਼ੁਰਗ ਮਾਂ-ਬਾਪ ਉਸ ਅੰਮ੍ਰਿਤ ਦੀ ਸੇਵਾ ਕਰ ਰਹੇ ਹੋ ਜਿਹੜਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦਾ ਪਿਆ।
ਹਾਂਜੀ।
ਕੀ ਕਹਿੰਦੇ ਹੋ ਸੰਗਤ ਨੂੰ, ਕੀ ਕਹਿੰਦੇ ਹੋ ਦਰਸ਼ਕਾਂ ਨੂੰ?
ਇਹਨੂੰ ਕਹਿੰਦੇ ਆ ਕਿ ਸਾਡਾ ਕਿ ਕਿਰਪਾ ਕਰਨ, ਕੋਈ ਸਾਡੇ ਇਲਾਜ ਵਾਸਤੇ ਪੈਸਾ ਧੇਲਾ ਕੋਈ ਦੇਵੇ ਅਤੇ ਸਾਡਾ ਬੱਚਾ ਠੀਕ ਹੋ ਜੇ। ਉਹ ਜੇ ਰੇਹੜੀ ਨੇ ਮਾਰਿਆ ਵਾ ਇਹਦੇ ਵਿੱਚ, ਉਹ ਵੀ ਨਹੀਂ ਲੱਭਾ ਅਤੇ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਅਤੇ ਅਜੇ ਤੱਕ ਰੇਹੜੀ ਉੱਥੇ ਥਾਣੇ ਲੱਗੀ ਹੈ। ਜੇ ਸਾਡਾ ਮੋਟਰਸਾਈਕਲ ਸੀ, ਉਹ ਵੀ ਨਹੀਂ ਦਿੱਤਾ, ਉਹਨਾਂ ਕਚਹਿਰੀ 'ਚ ਰਿਪੋਰਟ ਭੇਜਤੀ ਆ, ਉਹ ਵੀ ਨਹੀਂ ਮਿਲ ਰਿਹਾ ਅਤੇ ਬਹੁਤ ਮੰਦਾ ਹਾਲ ਵਾ। ਅਤੇ ਕੱਲ੍ਹ ਨੂੰ ਫੇਰ
ਬਜ਼ੁਰਗੋ, ਘਰ ਦਾ ਜਿਸ ਤਰੀਕੇ ਨਾਲ ਤੁਸੀਂ ਦੱਸਦੇ ਸੀ ਕਿ ਘਰ ਦੇ ਵਿੱਚ ਕਮਾਊ ਪੁੱਤ ਸੀ, ਕਮਾਉਂਦਾ ਸੀ, ਕਿੱਦਾਂ ਕਮਾਈ ਕਰਦਾ ਸੀ, ਕੀ ਕਰਦਾ ਸੀ ਜਿਹਦੇ ਨਾਲ ਘਰ ਚੱਲਦਾ ਸੀ?
ਗੁਰਦੁਆਰੇ ਸਾਹਿਬ ਜੀ ਪਾਠ ਕਰਦਾ ਸੀ, ਬੱਚਿਆਂ ਨੂੰ ਅੰਮ੍ਰਿਤ ਛਕਾਇਆ ਵਾ, ਛੋਟੇ ਛੋਟਿਆਂ ਨੂੰ ਕੀਰਤਨ ਗੱਤਕਾ ਸਿਖਾਲਦਾ ਗੁਰਦੁਆਰੇ ਸਾਹਿਬ ਅਤੇ ਕੀਰਤਨ ਵੀ ਸਿਖਾਲਦਾ ਸੀ ਅਤੇ ਕਲਾਸ ਲੱਗਦੀ ਸੀ ਰੋਜ਼ ਸ਼ਾਮਾਂ ਨੂੰ ਅਤੇ ਗੁਰਦੁਆਰਾ ਸਾਹਿਬ ਖੋਲ੍ਹਦਾ ਸੀ। ਮਾਈ ਸਾਧਨੀ ਦਾ ਗੁਰਦੁਆਰਾ ਵਾ ਪਿੰਡ ਹਰਪੁਰੇ ਦੇ ਵਿੱਚ, ਪੁਰਾਣਾ ਗੁਰਦੁਆਰਾ, ਬਹੁਤ ਜ਼ਿਆਦਾ ਪੁਰਾਣਾ ਗੁਰਦੁਆਰਾ, ਉੱਥੇ ਸੇਵਾ ਕਰਦਾ ਸੀ।
ਹਾਂਜੀ।
ਬਿਲਕੁਲ ਮਾਤਾ ਜੀ, ਜਿੱਦਾਂ ਤੁਸੀਂ ਦੱਸਿਆ ਕਿ ਇਹ ਬੱਚਾ ਕਰਦਾ ਸੀ, ਮਿਹਨਤ ਕਰਦਾ ਸੀ, ਬਾਕੀ ਬੱਚੇ ਜਿਹੜੇ ਭਰਾ ਨੇ ਦੇ ਛੋਟੇ, ਉਹ ਕੰਮ ਕਰਦੇ ਆ ਕੋਈ?
ਨਹੀਂ ਜੀ, ਅੱਗੇ ਤਾਂ ਨਹੀਂ ਕਰਦੇ ਆ, ਹੁਣ ਜਿੱਦਣ ਦੀ ਇਹਨੂੰ ਸੱਟ ਲੱਗੀ ਉੱਦਣ ਦੇ ਜਾਣ ਲੱਗੇ ਕੰਮ ਕਰਨ। ਉਹ ਛੋਟੇ ਇਹ ਤੋਂ ਇਹ ਪਹਿਲਾਂ ਪੜ੍ਹਦੇ ਸੀ ਅਤੇ ਪੜ੍ਹਾਈ ਉਹਨਾਂ ਦੀ ਪੂਰੀ ਹੋ ਗਈ ਹੈ।
ਪੜ੍ਹਦੇ ਸੀ ਪਹਿਲਾਂ?
ਇਹ ਵੱਡਾ ਹੈ।
ਯਾਨੀ ਕਿ ਮਜਬੂਰੀ 'ਚ ਹੁਣ ਉਹਨਾਂ ਨੂੰ ਵੀ ਨਿਕਲਣਾ ਪਿਆ ਘਰੋਂ।
ਹਾਂਜੀ, ਹੁਣ ਨਿਕਲਣਾ ਪਿਆ ਮਜਬੂਰੀ ਕਾਰਨ। ਹੁਣ ਆਪ ਤੇ ਮੰਜੇ 'ਤੇ ਪੈ ਗਏ ਅਤੇ ਇਹਦੇ ਇਲਾਜ ਵਾਸਤੇ ਡਏ ਆ।
ਕੋਈ ਰਿਸ਼ਤੇਦਾਰ ਨਹੀਂ ਅੱਗੇ ਆਇਆ ਕਿ ਚਲੋ ਜੀ ਯਾਰ ਅੰਮ੍ਰਿਤ ਦੀ ਮਦਦ ਕਰਦੀ ਹੈ, ਅੰਮ੍ਰਿਤ ਦੇ ਪਰਿਵਾਰ ਦੀ ਮਦਦ ਕਰਦੀ ਹੈ, ਹਾਲਾਤ ਹੈ ਨਹੀਂ ਉਹਨਾਂ ਦੇ ਸਹੀ?
ਹਾਂਜੀ, ਰਿਸ਼ਤੇਦਾਰ ਵੀ ਆਉਂਦੇ ਪਰ ਉਹਨੇ ਥੋੜ੍ਹੀ ਹਿਸਾਬ ਨਾਲ ਹੀ ਆ। ਕੋਈ ਦੇ ਜਾਂਦਾ, ਕੋਈ 2000 ਦੇ ਦਿੰਦਾ, 1000 1500 ਦੇ ਜਾਂਦਾ। ਹੁਣ ਤੁਹਾਡੇ ਸਾਹਮਣੇ ਮੰਜੇ 'ਤੇ ਜਿੱਦਾਂ ਪਿਆ, ਖਰਚਾ ਕਿੰਨਾ ਵਾ ਦਵਾਈਆਂ ਦਾ ਵੀ, ਬੈੱਡ ਖਰਚਾ ਵੀ ਹੈ। ਲੰਮੇ ਸਮੇਂ ਤੱਕ ਇਹਦੇ ਹੁਣ ਦਵਾਈ ਚੱਲਣੀ, ਖਰਚਾ ਚੱਲਦਾ।
ਕਿੰਨੇ ਕੁ ਦਾ ਖਰਚਾ ਰੋਜ਼ ਦਾ ਲਗਭਗ?
ਲਗਭਗ ਹੋ ਹੀ ਜਾਂਦਾ ਹੋਣਾ ਕਿੰਨਾ।
4-5 ਹਜ਼ਾਰ ਰੁਪਇਆ ਰੋਜ਼ ਦੀ ਦਵਾਈ ਦਾ ਹੀ ਹੈ। ਹਾਂ, ਬੈੱਡ ਦਾ ਖਰਚਾ ਵੱਖਰਾ ਜੇ 1500 ਰੁਪਇਆ, ਇੱਕ ਦਵਾਈ ਦਾ ਵੱਖਰਾ। ਉੱਥੇ 10,000 ਰੁਪਇਆ ਲੈਂਦੇ ਰੋਜ਼ ਦਾ, ਹਸਪਤਾਲ ਰੋਟੀਆਂ। ਉੱਥੇ ਫਿਰ ਇੱਥੇ ਘਰ ਭੇਜਤਾ ਉਹਨਾਂ ਨੇ। ਫਿਰ ਗਰੀਬੀ ਦਾ ਕਰਕੇ ਇਲਾਜ ਨਹੀਂ ਹੋਣ ਡਿਆ ਅਤੇ ਉਗਰਾਹੀ ਕਰ ਕਰਕੇ ਅਤੇ ਫਿਰ ਦੇ ਇਲਾਜ ਕਰਾਉਣ ਕੋਈ ਰਿਸ਼ਤੇਦਾਰਾਂ ਕੋਲ ਲਿਆ ਕੇ, ਕਦੇ ਕਿਸੇ ਕੋਲ ਲਿਆ ਕੇ, ਅਤੇ ਹੁਣ ਹੈ ਨਹੀਂ ਪੈਸਾ ਧੇਲਾ ਅਤੇ ਤਾਂਹੀਓ ਇਲਾਜ ਨਹੀਂ ਹੋ ਰਿਹਾ। ਇਹ ਘਰ ਬੈਠੇ ਹਾਂ ਅਤੇ ਠੀਕ ਹੋ ਜਾਏ ਸਾਡਾ ਬੱਚਾ ਅਤੇ ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ ਅਤੇ ਫਿਰ ਅੱਗੇ ਨੂੰ ਪਾਠ ਕਰੇ ਅਤੇ ਲੋਕਾਂ ਨਿਆਣੇ ਬੱਚਿਆਂ ਦੀ ਸੇਵਾ ਕਰੇ ਅਤੇ ਕਲਾਸਾਂ ਲਾਵੇ।
ਬਿਲਕੁਲ, ਇਹ ਉਹ ਬਜ਼ੁਰਗ ਮਾਂ-ਬਾਪ ਨੇ ਜਿਹੜੇ ਅੱਜ ਆਪਣੇ ਪੁੱਤ ਦੀ ਲੰਬੀ ਉਮਰ ਵਾਸਤੇ ਦਰਸ਼ਕਾਂ ਦੇ ਅੱਗੇ ਅਪੀਲ ਕਰਦੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦਾ ਪੁੱਤ ਦਾ ਇਲਾਜ ਇੱਕ ਸਹੀ ਢੰਗ ਦੇ ਨਾਲ ਹੋ ਜਾਵੇ, ਜਿਸ ਤੋਂ ਬਾਅਦ ਉਹ ਫਿਰ ਤੋਂ ਆਪਣੇ ਪਰਿਵਾਰ ਵਾਸਤੇ ਕੁਝ ਕਮਾ ਸਕੇ, ਆਪਣੇ ਪਰਿਵਾਰ ਵਾਸਤੇ ਕੁਝ ਕਰ ਸਕੇ। ਨੰਬਰ ਅਸੀਂ ਇਸ ਪਰਿਵਾਰ ਦਾ ਜ਼ਰੂਰ ਦੇਵਾਂਗੇ ਤਾਂ ਜੋ ਇਸ ਪਰਿਵਾਰ ਤੱਕ ਰਾਬਤਾ ਕੀਤਾ ਜਾਵੇ, ਇਸ ਪਰਿਵਾਰ ਦੀ ਮਦਦ ਵਾਸਤੇ ਦਰਸ਼ਕ ਅੱਗੇ ਆ ਸਕਣ। 9417288453, ਮੈਂ ਫਿਰ ਤੋਂ ਇੱਕ ਵਾਰੀ ਬੋਲ ਦਿੰਦਾ, 9417288453, 9417288453 ਇਸ ਪਰਿਵਾਰ ਦਾ ਨੰਬਰ ਆ, ਤਾਂ ਜੋ ਇਸ ਪਰਿਵਾਰ ਤੱਕ ਰਾਬਤਾ ਹੋ ਸਕੇ ਅਤੇ ਇਸ ਦੀ ਮਦਦ ਹੋ ਸਕੇ। ਗੱਲਬਾਤ ਕਰਾਂਗੇ ਡਾਕਟਰ ਸਾਹਿਬ ਜਿਹੜੇ ਲਗਾਤਾਰ ਇਹਦੀ ਸੇਵਾ ਕਰ ਰਹੇ ਨੇ, ਘਰ ਬੈਠੇ ਨੇ। ਡਾਕਟਰ ਸਾਹਿਬ, ਕਿੰਨੇ ਕੁ ਸਮਾਂ ਜਿਹੜਾ ਵਾ ਅੰਮ੍ਰਿਤ ਦਾ ਇਲਾਜ ਇਸੇ ਤਰੀਕੇ ਨਾਲ ਚੱਲੇਗਾ?
ਸਰ, ਇਹਨਾਂ ਨੂੰ 5 ਤੋਂ 6 ਮਹੀਨੇ ਲੱਗ ਜਾਣੇ ਆ ਜੀ। ਹਾਂਜੀ, ਇੱਦਾਂ ਇਲਾਜ ਚੱਲਦੇ ਇਹਦੇ ਵਿੱਚ। ਹਾਂਜੀ।
ਪਰਿਵਾਰ ਦੇ ਹਾਲਾਤ ਇੰਨੇ ਤੇ ਹੈ ਨਹੀਂ, 5-6 ਮਹੀਨੇ ਫਿਰ ਕਿੰਨੀ ਕੁ ਪੇਮੈਂਟ ਹੈ ਨਾ ਕਰਨੀ ਪਏਗੀ ਡਾਕਟਰ ਨੇ, ਹਸਪੀਟਲ ਦੀਆਂ ਫੀਸਾਂ ਨੇ, ਪਲੱਸ ਇਹਦੇ ਬੈੱਡ ਦੀ ਫੀਸ ਆ, ਬਹੁਤ ਕੁਝ ਖਰਚੇ ਹੁੰਦੇ ਨੇ, ਫਿਰ ਔਖਾ ਪਰਿਵਾਰ ਵਾਸਤੇ।
ਸਰ, ਉਹ ਤਾਂ ਹੈ ਹੀ ਆ ਜੀ, ਖਰਚਾ ਤਾਂ ਹੈਗਾ ਹੀ ਆ। ਅਤੇ ਹਾਂਜੀ, ਸਾਡੀ ਕੰਪਨੀ ਕੇਅਰ 24 ਹੈ ਜੀ।
ਅਤੇ ਉੱਧਰੋਂ ਇਲਾਜ ਚੱਲਦਾ ਪਿਆ ਇਹਨਾਂ ਦਾ ਜੀ। ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਕੋਈ ਇਹਦੇ 'ਚ ਲੱਗੀ ਅੱਗੇ ਨੂੰ ਕੋਈ ਤਬਦੀਲੀ ਆਈ ਹੈ ਕੋਈ?
ਹਾਂਜੀ ਸਰ, ਆਈ ਆ ਜੀ, ਅੱਗੇ ਨਾਲੋਂ ਠੀਕ ਆ। ਅੱਗੇ ਤਾਂ ਬਿਲਕੁਲ ਹੀ ਸੁਰਤ ਨਹੀਂ ਕਰਦਾ, ਹੁਣ ਥੋੜ੍ਹਾ ਜਿਹਾ ਅੱਖਾਂ ਉੱਖਾਂ ਖੋਲ੍ਹਦਾ ਵਾ, ਆਵਾਜ਼ ਜਦੋਂ ਮਾਰੀ ਦੀ ਆ ਥੋੜ੍ਹਾ ਦੇਖਦਾ।
ਅੱਛਾ, ਬੋਲ ਨਹੀਂ ਸਕਦਾ। ਬੋਲਣ ਲੱਗੇ ਕਿੰਨਾ ਸਮਾਂ ਲੱਗੇਗਾ?
ਜੀ, ਬੋਲਣ ਲੱਗਿਆ ਟਾਈਮ ਲੱਗ ਜਾਣਾ ਜੀ ਅਜੇ ਇਹਨਾਂ ਨੂੰ, ਕਮ ਸੇ ਕਮ 5-6 ਮਹੀਨੇ ਲੰਘ ਜਾਣੇ ਆ ਬੋਲਦਿਆਂ ਵੀ, ਕਿਉਂਕਿ ਗਲ ਦੇ ਵਿੱਚ ਪੈਪ ਪਈ ਹੋਈ ਆ, ਟਰਕੋਸਮੀ ਲੱਗੀ ਹੋਈ ਆ ਜੀ। ਹਾਂਜੀ, ਇਹਦਾ ਕਰਕੇ ਟਾਈਮ ਲੱਗੂਗਾ ਜੀ।
ਜੀ ਬਿਲਕੁਲ, 6 ਮਹੀਨੇ ਦਾ ਸਮਾਂ ਦੱਸਿਆ ਡਾਕਟਰ ਸਾਹਿਬ ਨੇ ਕਿ 5 ਤੋਂ 6 ਮਹੀਨੇ ਲੱਗਣਗੇ ਪ੍ਰੋਪਰ ਤਰੀਕੇ ਨਾਲ ਅਮਰਤ ਨੂੰ ਠੀਕ ਹੁੰਦਿਆਂ, ਪਰ ਉਸ ਤੋਂ ਬਾਅਦ 6 ਮਹੀਨਿਆਂ ਤੋਂ ਬਾਅਦ ਹੀ ਆਪਣੇ ਪਰਿਵਾਰ ਵਾਸਤੇ ਕੁਝ ਕਰ ਸਕਦਾ ਵਾ। ਪਰ 6 ਮਹੀਨੇ ਵੀ ਤਾਂ ਲੱਗਣਗੇ ਜੇਕਰ ਇਸ ਦਾ ਇਲਾਜ ਸਹੀ ਤਰੀਕੇ ਨਾਲ ਹੋਵੇਗਾ। ਜੇਕਰ ਇਲਾਜ ਨਹੀਂ ਹੋਵੇਗਾ ਤਾਂ ਫਿਰ ਇਸੇ ਤਰੀਕੇ ਨਾਲ ਜ਼ਿੰਦਗੀ ਅਤੇ ਮੌਤ ਦੀ ਜਿਹੜੀ ਲੜਾਈ ਆ, ਉਹ ਬੈੱਡ ਤੇ ਪੈ ਕੇ ਲੜਦਾ ਰਹੂਗਾ। ਜ਼ਰੂਰਤ ਆ ਐਸੇ ਪਰਿਵਾਰਾਂ ਵਾਸਤੇ, ਐਸੇ ਅੰਮ੍ਰਿਤ ਵਾਸਤੇ ਅੱਗੇ ਆਉਣ ਦੀ, ਤਾਂ ਜੋ ਇਹ ਫਿਰ ਤੋਂ ਠੀਕ ਹੋ ਕੇ ਆਪਣੇ ਪਰਿਵਾਰ ਵਾਸਤੇ ਕੁਛ ਨਾ ਕੁਛ ਕਰ ਸਕੇ, ਕੁਛ ਨਾ ਕੁਛ ਕਮਾ ਕੇ ਆਪਣੇ ਬਜ਼ੁਰਗ ਮਾਂ-ਬਾਪ ਦੀ ਸੇਵਾ ਕਰ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha Worldwide TV, Gurdaspur.